ਹਾਂਜੀ ਦੋਸਤੋ, ਅੱਜ ਗੱਲ ਕਰਾਂਗੇ, ਅਕਸਰ ਸਵਾਲ ਉੱਠ ਕੇ ਆਉਂਦੇ ਹਨ ਕਿ ਛੋਟਾ ਸਿੱਧੂ ਮੂਸੇਵਾਲਾ ਅਸਲ ਵਿੱਚ ਕਿਸ ਦਾ ਬੇਟਾ ਹੈ? ਕੀ ਬਲਕੌਰ ਸਿੰਘ ਨੇ ਇਹ ਬੇਟਾ ਗੋਦ ਲਿਆ ਹੈ ਜਾਂ ਫਿਰ ਇਹ ਬੇਟਾ ਕਿਸੇ ਰਿਸ਼ਤੇਦਾਰ ਦਾ ਹੈ? ਇਹਨਾਂ ਸਭ ਸਵਾਲਾਂ ਦੇ ਜਵਾਬ ਹਨ Jindal Heart Institute and Infertility Centre Bathinda ਕੋਲ, ਜਿਨ੍ਹਾਂ ਨੇ ਇਸ ਵਿਸ਼ੇ ਉੱਪਰ ਖੁੱਲ੍ਹ ਕੇ ਦੱਸਿਆ ਤੇ ਹਰ ਇੱਕ ਸਵਾਲ ਦਾ ਜਵਾਬ ਦਿੱਤਾ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਸਤਾਰਾਂ ਮਾਰਚ ਦਾ ਉਹ ਦਿਨ ਸਿੱਧੂ ਮੂਸੇਵਾਲੇ ਦੀ ਫੈਮਿਲੀ ਅਤੇ ਫੈਨਸ ਵਿੱਚ ਇੱਕ ਖੁਸ਼ੀਆਂ ਲੈ ਕੇ ਆਇਆ, ਤੇ ਉਸੇ ਹੀ ਦਿਨ ਸਿੱਧੂ ਫੈਮਿਲੀ ਅਤੇ ਹਸਪੀਟਲ ਵੱਲੋਂ ਇਹ ਗੱਲ ਸਾਫ਼ ਤੌਰ ਤੇ ਦੱਸਿਆ ਗਿਆ ਕਿ ਇਹ ਬੇਟਾ ਨਾ ਤਾਂ ਕਿਸੇ ਰਿਸ਼ਤੇਦਾਰ ਦਾ ਹੈ ਤੇ ਨਾ ਹੀ ਇਹ ਗੋਦ ਲਿਆ ਗਿਆ ਹੈ। ਇਸ ਬੱਚੇ ਨੂੰ Maa charn kaur ਨੇ ਜਨਮ ਦਿੱਤਾ ਹੈ, ਜੋ ਕਿ ਸਿੱਧੂ ਫੈਮਿਲੀ ਦਾ ਹੀ ਮੈਂਬਰ ਹੈ। ਇਹ ਹਸਪੀਟਲ ਆਈਵੀਐਫ ਤਕਨੀਕ ਵਿੱਚ ਮਾਹਿਰ ਹੈ, ਜੋ ਕਿ ਮਾਂ ਦੀ ਉਮਰ ਜ਼ਿਆਦਾ ਹੋਣ ਦੇ ਬਾਵਜੂਦ ਵੀ ਆਈਵੀਐਫ ਤਕਨੀਕ ਰਾਹੀਂ ਬੱਚੇ ਨੂੰ ਜਨਮ ਦੇਣ ਵਿੱਚ ਮਾਹਿਰ ਹੈ। ਇਹੋ ਜਿਹੀਆਂ ਹੋਰ ਨਵੀਆਂ ਜਾਣਕਾਰੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਨਾਲ, ਤਦ ਤੱਕ ਦਿਓ ਇਜਾਜ਼ਤ।